Punjabi awaz canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇਐਸਪਾਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਇੱਕ ਨਵੇਂ ਆਰਟੀਕਲ ਨਾਲ ਤੁਹਾਡੇ ਨਾਲ ਸਾਂਝ ਪਾਉਣ ਵਾਸਤੇ ਹਾਜ਼ਰ ਹੋਏ ਹਾਂ ਜੀ ਤੇ ਉਮੀਦ ਕਰਦਾ ਤੁਹਾਨੂੰ ਇਹ ਆਰਟੀਕਲ ਪਸੰਦ ਆਵੇਗਾ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੁਹਾਡੇ ਧੰਨਵਾਦੀ, ਕਿਉਂਕਿ ਤੁਹਾਨੂੰ ਪਤਾ ਕਿ ਇਸ ਚੈਨਲ ਨੂੰ ਭਾਰਤ ਵਿੱਚ ਬੈਨ ਕਰ ਦਿੱਤਾ ਗਿਆ, ਯਾਨੀ ਕਿ ਬੰਦ ਕਰ ਦਿੱਤਾ ਗਿਆ, ਕਿਉਂਕਿ ਅਸੀਂ ਸੱਚੀਆਂ ਸੁੱਚੀਆਂ ਤੇ ਸਿੱਧੀਆਂ ਗੱਲਾਂ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਹਾਂ ਤੇ ਇਹ ਭਾਰਤ ਸਰਕਾਰ ਨੂੰ ਚੰਗਾ ਨਹੀਂ ਲੱਗਿਆ। ਸੋ ਅਸੀਂ ਆਪਣਾ ਕਾਜ ਜਾਰੀ ਰੱਖਦੇ ਹੋਏ ਤੁਹਾਡੀ ਕਚਹਿਰੀ 'ਚ ਪੇਸ਼ ਹੋ ਰਹੇ ਹਾਂ। ਤੁਸੀਂ ਆਪਣਾ ਫਰਜ਼ ਨਿਭਾ ਦੇਣਾ, ਇਸ ਨੂੰ ਸ਼ੇਅਰ ਕਰਕੇ, ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਤੇ ਅਸੀਂ ਆਪਣਾ ਫਰਜ਼ ਨਿਭਾਈ ਚੱਲਾਂਗੇ। ਸੋ ਆਓ ਆਪਾਂ ਅੱਜ ਦੇ ਲੇਖ ਵੱਲ ਚੱਲਦੇ ਹੈਗੇ ਹਾਂ। ਅੱਜ ਦਾ ਲੇਖ ਹੈਗਾ ਸਿੱਖ ਕੌਮ। ਕਿਹੜੀ ਦੁਨੀਆ ਦੀ ਕੌਮ ਆ ਜਿਹੜੀ ਘੱਲੂਘਾਰੇ 'ਚ ਅੱਧੀ ਮੁਕਾ ਦਿੱਤੀ ਜਾਵੇ, ਦੁਸ਼ਮਣ ਗੱਡਿਆਂ 'ਚ ਕੌਮ ਦੇ ਸੂਰਮਿਆਂ ਦੇ ਸਿਰ ਲੱਦ ਮੁਨਿਆਦੀ ਕਰਾ ਆਪ ਦੀ ਚੜ੍ਹਤ ਦਾ ਮੁਜ਼ਾਹਰਾ ਕਰੇ ਕਿ ਅਲਖ ਮੁਕਾ ਤੀ ਹੁਣ ਹੁਣ ਨਹੀਂ ਸਹਿਕਦੇ ਕਦੀ। ਉਹੀ ਕੌਮ ਦੁਸ਼ਮਣ ਨੂੰ ਲਾਹੌਰ ਦੀ ਜੂਹ ਨਾ ਟੱਪਣ ਦੇਵੇ, ਇਹ ਕਹਿ ਦੁਸ਼ਮਣ ਨੂੰ ਜਾ ਕੇ ਘੇਰੇ ਕਿ ਅਜੇ ਤੱਕ ਖਾਲਸਾ ਜਿਉਂਦਾ ਹੈ ਜਿਉਂਦਾ, ਹੱਥਾਂ ਪੈਰਾਂ ਦੀ ਪਾ ਦੇਵੇ। ਸੰਤਾਲੀ ਚ ਸਭ ਕੁਝ ਲੁਟਾ ਕੇ ਦੁਬਾਰਾ ਅੰਬਰਾਂ ਨੂੰ ਛੂਹ ਜਾਵੇ। ਚੁਰਾਸੀ ਹੰਢਾ ਦੁਨੀਆ 'ਚ ਆਪਣੇ ਸਿਧਾਂਤ ਦੇ ਨਿਸ਼ਾਨ ਝੁਲਾ ਦੇਵੇ। ਕਦੀ ਤਾਂ ਭਲਿਓ ਸੋਚ ਲਿਆ ਕਰੋ ਕਿ ਕੌਮ 'ਚ ਅਜਿਹਾ ਕੀ ਆ, ਕੀ ਗੁਰੂ ਦੀ ਕਿਹੋ ਜਿਹੀ ਮਿਹਰ ਹੈ। ਕੌਮ ਨੂੰ ਜਿੰਨਾ ਵੱਢਦੇ ਨੇ, ਅੱਤਿਆਚਾਰ ਕਰਦੇ ਨੇ, ਮਾਰਦੇ ਨੇ, ਕੌਮ ਹੋਰ ਜੋਸ਼ ਨਾਲ ਉੱਠਦੀ ਆ, ਉੱਭਰਦੀ ਆ, ਅੱਗੇ ਵੱਧਦੀ ਆ, ਹਿੱਕਾਂ ਤਾਣ ਖੜ੍ਹਦੀ ਆ, ਮਨੁੱਖਤਾ ਤੇ ਕੋਈ ਭੀੜ ਬਣਦੀ ਆ। ਸੀਰੀਆ, ਯੂਕਰੇਨ 'ਚ ਲੰਗਰ ਲਾਈ ਜਾਂਦੀ ਆ, ਕਿਤੇ ਕਿਤੇ ਨਹੀਂ ਟਲਦੀ ਇਹ ਕੌਮ। Italy, Toronto, Vancouver, ਮੈਨਹ Manhattan, New York, Australia 'ਚ ਕੌਮ ਦੇ ਨਗਰ ਕੀਰਤਨਾਂ 'ਚ ਝੂਲਦੇ ਨਿਸ਼ਾਨ ਸਾਹਿਬ ਨੂੰ ਮਹਿਸੂਸ ਤਾਂ ਕਰਕੇ ਵੇਖੋ, ਕੀ ਇਹ ਕੌਮ ਦੀ ਚੜ੍ਹਤ ਨਹੀਂ? ਸਿੱਖੀ ਸਰੂਪ 'ਚ ਯੂਰਪ 'ਚ England, Australia, Canada, America, western world ਦੀਆਂ ਪਾਰਲੀਮੈਂਟਾਂ 'ਚ ਹਾਜ਼ਰੀ ਲਗਾਉਂਦੇ ਕੌਮ ਦੇ ਨੁਮਾਇੰਦੇ, ਕੈਨੇਡਾ ਦੇ ਪਹਿਲਾਂ ਰਹਿ ਚੁੱਕੇ ਰੱਖਿਆ ਮੰਤਰੀ ਦੇ ਰੁਤਬੇ ਤੇ ਪਹੁੰਚਿਆ ਪਹੁੰਚੇ ਸਰਦਾਰ ਸੱਜਣ ਸਿੰਘ, ਕੈਨੇਡਾ 'ਚ ਟਰੂਡੋ ਦੀ ਜਗਮੀਤ ਸਿੰਘ ਦੇ ਸਹਾਰੇ ਚੱਲਦੀ ਸਰਕਾਰ ਕਮੀ ਕਿੱਥੇ ਆ, ਸੋਚੋ। ਅਸੀਂ ਨਹੀਂ ਸੋਚਾਂਗੇ ਤੇ ਹੋਰ ਕੌਣ ਸੋਚੂਗਾ? ਲੋੜ ਸਾਰੇ ਵੈਰ ਵਿਰੋਧ ਵਖਰੇਵੇਂ ਛੱਡ ਕੇ ਜਥੇਬੰਦਕ ਹੋਣ ਦੀ ਲੋੜ ਆ, ਜਥੇਬੰਦਕ। ਜਿੱਦਣ ਕੁਝ ਸਾਲ ਪਹਿਲਾਂ ਬੀਸੀ ਚ ਹੜ੍ਹ ਚ ਰੈੱਡ ਕਰਾਸ ਦੇ ਹੱਥ ਖੜ੍ਹੇ ਕਰ ਗਈ ਸੀ ਸਰਕਾਰ ਨੇ ਸਿੱਖਾਂ ਦੀ ਖਾਲਸਾ ਏਡ ਤੋਂ ਮਦਦ ਦੀ ਗੁਹਾਰ ਲਵਾਈ ਸੀ। ਗੋਰੇ ਸਿੱਖਾਂ ਦੀ ਸਪਲਾਈ ਚੇਨ ਵਿਵਸਥਾ ਨੂੰ ਵੇਖ ਕੇ ਹੈਰਾਨ ਰਹਿ ਗਏ, ਆਪ ਦੇ ਆਪ ਨੂੰ ਰੋਕ ਨਾ ਸਕੇ ਤੇ ਕਹਿੰਦੇ ਜਿੱਥੇ ਰੈੱਡ ਕਰਾਸ ਪਛੜ ਗਈ, ਖਾਲਸਾ ਏਡ ਭਾਵ ਸਿੱਖਾਂ ਨੇ ਬਾਕਮਾਲ ਸੇਵਾ ਨਿਭਾਈ। ਸਾਨੂੰ ਸਿੱਖਾਂ ਤੇ ਇਸ ਸਮਾਜ ਦਾ ਹਿੱਸਾ ਹੋਣ ਤੇ ਮਾਣ ਹੋਣਾ ਚਾਹੀਦਾ, ਮਾਣ। ਇੱਕ ਆਹ ਲੋਕ ਜਿਹੜੇ ਕਹਿੰਦੇ ਸਾਨੂੰ ਸਿੱਖਾਂ ਤੇ ਮਾਣ ਆ ਕਿ ਇਹ ਸਾਡੇ ਸਮਾਜ ਦਾ ਹਿੱਸਾ ਹਨ। ਇੱਕ ਦੇਸ਼ ਉਹ ਜਿਸ ਦੀ ਇੱਜ਼ਤ ਆਬਰੂ ਲਈ ਸਾਡੇ ਪੁਰਖੇ ਲੜੇ ਮਰੇ, ਦੇਸ਼ ਦੀ ਇੱਜ਼ਤ ਨੂੰ ਆਂਚ ਨਹੀਂ ਆਉਣ ਦਿੱਤੀ, ਜਿਨ੍ਹਾਂ ਦਾ ਢਿੱਡ ਭਰਦੇ ਭਰਦੇ ਕਰਜ਼ਾਈ ਹੋ ਰਹੇ, ਉਹਨਾਂ ਬੇਗੈਰਤਾਂ ਨੇ ਸਾਡੇ ਭਰੇ ਬਾਜ਼ਾਰ ਅਲਫ ਨੰਗੀਆਂ ਕਰ ਅਣਖਾਂ ਤੇ ਇੱਜ਼ਤਾਂ ਰੋਲਤੀਆਂ, ਅੱਤਵਾਦੀ ਦਾ ਰੁਤਬਾ ਦੇ ਨਵਾਜਿਆ, ਸੀਨਾ ਪਾੜਦਾ ਐਡਾ ਵਿਸ਼ਵਾਸਘਾਤ। ਸਾਰੀ ਦੁਨੀਆ 'ਚ ਬੈਠੇ ਪੰਜਾਬ ਦੇ ਲੋਕਾਂ ਲਈ ਹਵਾਈ ਅੱਡੇ, ਏਅਰਪੋਰਟ ਨਹੀਂ ਚੱਲਣ ਦੇ ਰਹੇ। ਕੀ ਰਾਜ ਦੀ ਏਅਰਪੋਰਟ ਦੀ ਮੰਗ ਵੀ ਧਾਰਮਿਕ ਹੈ? ਧਾਰਮਿਕ? ਕਦੇ ਤਾਂ ਸੋਚ ਲਿਆ ਕਰੋ ਕਿ ਕਿਹੜੇ ਭਾਰਤ ਦੇਸ਼ ਦੇ ਭੁਲੇਖੇ ਤੁਰੇ ਫਿਰਦੇ ਹੋ। ਜੇ ਦੇਸ਼ ਲਈ ਖੜਨ ਦਾ ਏਡਾ ਹੀ ਜਜ਼ਬਾ ਤਾਂ ਲਾਹੋ ਗੁਲਾਮੀ ਦਾ ਜੂਲਾ ਤੇ ਆਪ ਦੇ ਦੇਸ਼ ਪੰਜਾਬ ਲਈ ਖੜੋ। ਪੰਜਾਬ ਸਾਡੀ ਕੌਮ ਦੀ ਮੇਨ ਲੈਂਡ ਆ। ਆਪਾਂ ਕੀ ਕਰ ਸਕਦੇ ਹਾਂ, ਸੋਚ ਕੇ ਤਾਂ ਵੇਖੋ। ਯੂਰਪ 'ਚ ਲਾਕਡਾਊਨ ਤੇ ਸਰਕਾਰਾਂ ਵੱਲੋਂ ਟਰੱਕਾਂ 'ਚ ਫਸੇ ਹਜ਼ਾਰਾਂ ਡਰਾਈਵਰਾਂ ਨੂੰ ਫੂਡ ਪਹੁੰਚਦਾ ਕਰ ਖਾਲਸਾ ਏਡ ਵੱਲੋਂ ਕਾਮਯਾਬੀ ਨਾਲ ਜ਼ਿੰਮੇਵਾਰੀ ਨਿਭਾ ਦੁਨੀਆ 'ਚ ਕੌਮ ਨੂੰ ਰਿਕੋਗਨਾਈਜ਼ ਕਰਾ ਦਿੱਤਾ ਸੀ ਤੇ ਬਰਾਬਰ ਆ ਖੜਨਾ ਕੀ ਸਿੱਖਾਂ ਦੀ ਸਮਰੱਥਾ ਤੇ ਸ਼ਕਤੀ ਨੂੰ ਉਜਾਗਰ ਨਹੀਂ ਕਰਦਾ? ਕੀ ਅੰਗਰੇਜ਼ਾਂ ਨੂੰ ਦਿਸਦਾ ਨਹੀਂ? ਇਹ ਸਭ ਲੋੜ ਸਿਰਫ ਜਥੇਬੰਦਕ ਹੋਣ ਦੀ ਆ, ਗੱਲ ਨੂੰ ਵੱਡੀਆਂ ਤਾਕਤਾਂ ਮੂਹਰੇ ਫੈਕਟਸ ਤੇ ਰੱਖਣ ਦੀ ਆ। ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ 'ਚ ਬੈਠੇ ਆਪਣੇ ਬੱਚਿਆਂ ਨੂੰ ਦੱਸੋ ਤੁਹਾਡੀ ਕੌਮ ਨਾਲ ਭਾਰਤ 'ਚ ਕੀ ਹੋ ਰਿਹਾ।
ਉਹਨਾਂ ਨੂੰ ਪਤਾ ਲੱਗੂ ਉਹਨਾਂ ਦੀ ਜੜ੍ਹ ਕਿੱਥੇ ਆ। ਕੌਮ ਇੱਥੇ ਮਰਦੀ ਆ, ਆਵਾਜ਼ ਚੁੱਕੋ। ਸਿੱਖ ਨਹੀਂ ਕਰਦੇ, ਸਿੱਖ ਕੀ ਨਹੀਂ ਕਰ ਸਕਦੇ? ਵਕੀਲ ਤੁਸੀਂ, ਵਪਾਰੀ ਤੁਸੀਂ, ਅਕਾਊਂਟੈਂਟ ਤੁਸੀਂ, ਇੰਜੀਨੀਅਰ, ਡਾਕਟਰ ਹੀ ਨਹੀਂ, ਤੁਸੀਂ ਟਰਾਂਸਪੋਰਟਰ, ਤੁਸੀਂ ਬਿਲਡਰ, ਤੁਸੀਂ ਸਿਆਸਤਦਾਨ, ਤੁਸੀਂ ਅਮਰੀਕਾ, ਇੰਗਲੈਂਡ, ਕੈਨੇਡਾ ਦੇ ਮਿਲਟਰੀ 'ਚ ਤੁਸੀਂ। ਸਿੱਖੋ, ਆਪਦੇ ਆਪ ਨੂੰ ਪਛਾਣੋ। ਕੀ ਕੌਮ ਦੀ ਸ਼ਕਤੀ ਤੇ ਸਮਰੱਥਾ ਦੀ ਕੋਈ ਹੋਰ ਉਦਾਹਰਨ ਦੇਣੀ ਅਜੇ ਬਾਕੀ ਆ? ਬਸ ਲੋੜ ਨੂੰ ਲੋੜ ਹੈ ਗੱਲ ਨੂੰ ਸਮਝ ਕੇ ਗਲ ਪਈ ਗੁਲਾਮੀ ਨੂੰ ਲਾਹੁਣ ਦੀ। ਪੂਰਾ ਭਾਰਤ ਵਿਛਿਆ ਪਿਆ ਸੀ ਮੋਦੀ ਮੂਹਰੇ ਕਿਸਾਨ ਅੰਦੋਲਨ 'ਚ। ਸਿੱਖਾਂ ਨੇ ਦੁਨੀਆ ਨੂੰ ਵਿਖਾਇਆ ਕਿ ਉਹ ਕੌਣ ਨੇ। ਜਦ ਗੱਲ ਫੈਕਟਸ ਤੇ ਆਈ, ਕਾਲੇ ਕਾਨੂੰਨ ਰੱਦ ਹੀ ਨਹੀਂ ਹੋਏ, ਫਿਰ ਆਪ ਦਾ ਮੂਲ ਪਛਾਣ ਲਿਓ ਭਲਿਓ। ਨਿਸ਼ਾਨ ਸਾਹਿਬ ਆਜ਼ਾਦ ਕੌਮ ਤੇ ਹੀ ਝੂਲਿਆ ਕਰਦੇ ਨੇ, ਨਾ ਕਿ ਗੁਲਾਮਾਂ ਦੇ। ਝੂਲਦੇ ਨਿਸ਼ਾਨ ਪੁਸ਼ਟੀ ਕਰਦੇ ਨੇ ਕਿ ਇਹਦੀ ਸ਼ਰਨ 'ਚ ਆਉਣ ਵਾਲੇ ਜਾਨ ਮਾਲ ਦੀ ਹਿਫਾਜ਼ਤ ਹੀ ਸਾਡਾ ਮੁੱਢਲਾ ਧਰਮ ਆ। ਕੌਮ ਦੇ ਗੱਦਾਰਾਂ ਤੇ ਟੁੱਕੜ ਬੋਚਾਂ ਨੇ ਕੌਮ ਨੂੰ ਸਿਧਾਂਤਹੀਣਾ ਕਰਨ ਲਈ ਜ਼ੋਰ ਲਾਇਆ ਪਿਆ, ਜ਼ੋਰ। ਕਾਮਰੇਡ, ਰਾਧਾ ਸੁਆਮੀਏ, ਨਿਰੰਕਾਰੀਏ, ਨੂਰ ਮਹਿਲੀਏ, ਢੱਡਰੀਏ, ਭਨਿਆਰੀਏ, ਰਹੀਮ ਦੇ ਡੇਰੇ ਖੜ੍ਹੇ ਕਰਨਾ ਉਸੇ ਲੜੀ ਦਾ ਹਿੱਸਾ ਨੇ। ਸ਼੍ਰੋਮਣੀ ਕਮੇਟੀ 'ਚ ਵਾੜੇ ਡੋਗਰਿਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਸਕ੍ਰਿਪਟ ਚੋਰੀ ਕਰਾ ਵਾਧੂ ਲਗਾ ਮਾਤਰਾ ਰਾਹੀਂ ਸਿੱਖ ਸਿਧਾਂਤ ਦੇ ਅਰਥ ਬਦਲਣ ਦੀ ਚਾਲ ਦਾ ਰਾਜ ਕੀ ਹੁਣ ਗੁੱਝਾ ਰਹਿ ਗਿਆ? ਕੀ ਕੌਮ ਅਵੇਸਲੀ ਸੀ? ਕੀ ਕੌਮ ਨੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਨਹੀਂ ਸੀ? ਕੌਮ ਇਉਂ ਨਹੀਂ ਡੱਕੀ ਜਾਣੀ, ਨਾ ਕਦੇ ਡੱਕੀ ਗਈ ਆ। ਸਮਾਂ ਮਾੜਾ ਤੇ ਆਉਂਦਾ ਰਹੂ। ਚਾਰੇ ਪਾਸਿਓਂ ਕਿਤੇ ਹਮਲਿਆਂ ਦੇ ਬਾਵਜੂਦ ਕੌਮ ਦੇ ਨਿਸ਼ਾਨ ਦੁਨੀਆ 'ਚ ਝੂਲ ਜਾਣਾ ਕੌਮ 'ਚ ਵਸਦੀ ਗੁਰੂ ਜੋਤ ਦੀ ਜਿਉਂਦੀ ਜਾਗਦੀ ਮਿਸਾਲ ਨਹੀਂ ਹੈ? ਮਾਣ ਕਰੋ ਆਪਦੇ ਤੇ, ਆਪਦੇ ਪੁਰਖਿਆਂ ਤੇ, ਜਿਨ੍ਹਾਂ ਨੇ ਲੱਖਾਂ ਦੁਸ਼ਵਾਰੀਆਂ ਦੇ ਬਾਵਜੂਦ ਜ਼ੁਲਮ ਦੇ ਝੱਖੜਾਂ ਮੂਹਰੇ ਅਡੋਲ ਰਹਿ ਗੁਰੂ ਦੇ ਸਿਧਾਂਤ ਮਾਨਸ ਕੀ ਜਾਤ ਨੂੰ ਸੱਚ ਕਰ ਵਿਖਾਇਆ, ਸੱਚ ਸਿੱਧਾ ਕਰਤਾ ਕਿ ਗੁਰੂ ਪੂਰਨ ਸਮਰੱਥ ਹੈ। ਲੋੜ ਗਿਲੇ ਸ਼ਿਕਵੇ ਭੁਲਾ ਕੇ ਇਕੱਠੇ ਹੋਣ ਦੀ ਆ। ਸੰਸਥਾਵਾਂ ਦੀਆਂ ਪਰੰਪਰਾਵਾਂ ਨੂੰ ਲੈ ਕੇ ਲੱਖ ਵਖਰੇਵੇਂ ਹੋ ਸਕਦੇ ਨੇ, ਪਰ ਅਸੀਂ ਉਪਜੇ ਤਾਂ ਗੁਰੂ ਸਿਧਾਂਤ ਚੋਂ ਹੀ ਆ। ਕੀ ਸਾਡਾ ਪਿਓ ਇੱਕ ਨਹੀਂ? ਕਿ ਉਹਨੇ ਜਾਤ ਪਿਛਲੇ ਕਰਮਾਂ ਤੋਂ ਆਜ਼ਾਦ ਕਰ ਬਰਾਬਰਤਾ ਦਾ ਸਿਧਾਂਤ ਦੇ ਇੱਕ ਨਹੀਂ ਸੀ ਕੀਤਾ? ਜੇ ਪਿਓ ਇੱਕ ਆ, ਕੀ ਸਾਡੀ ਮੈਂ ਸਾਡੇ ਪਿਓ ਯਾਨੀ ਕਿ ਗੁਰੂ ਦੇ ਸਿਧਾਂਤ ਤੋਂ ਉੱਪਰ ਹੋ ਗਈ?
ਜੇ ਪਿਓ ਦਾ ਸਿਧਾਂਤ ਹੀ ਨਹੀਂ ਰਿਹਾ, ਫਿਰ ਕਾਹਦੇ ਅਸੀਂ ਟਕਸਾਲੀ, ਕਾਹਦੇ ਅਖੰਡ ਕੀਰਤਨੀਏ? ਲੋੜ ਪੰਜਾਬ 'ਚ ਮੇਨਲੈਂਡ ਨੂੰ ਸਾਂਭਣ ਦੀ ਆ ਜੀ, ਕਿਉਂਕਿ ਸਾਡੀ ਜੜ੍ਹ ਉੱਥੇ ਪਈ ਆ, ਸਾਡੀ ਧਰਤੀ 'ਚ ਪਈ ਆ। ਸੋ ਇਹ ਸੀ ਸਾਡਾ ਅੱਜ ਦਾ ਲੇਖ। ਪੜ੍ਹਦਿਆਂ ਕੋਈ ਗਲਤੀ ਹੋ ਗਈ ਤਾਂ ਅਗਾਊਂ ਮਾਫੀ। ਸੋ ਇਸ ਦੇ ਲੇਖਕ ਸਨ ਸਰਦਾਰ ਪਰਮਿੰਦਰ ਸਿੰਘ ਜਰਨਾਲੀ, ਆਵਾਜ਼ ਕੇ ਐਸ ਬੱਲ, ਪੇਸ਼ਕਸ਼ Punjabi awaz canada। ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਵੇਗਾ ਇਹ ਲੇਖ, ਇਹ ਆਰਟੀਕਲ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ ਤੇ ਇਸ ਨੂੰ ਅੱਗੇ ਸ਼ੇਅਰ ਕਰ ਦਿਓ। ਤੁਹਾਡੇ ਧੰਨਵਾਦੀ। ਮਿਲਦੇ ਹਾਂ ਇੱਕ ਨਵੇਂ, ਇੱਕ ਹੋਰ ਨਵੇਂ ਐਪੀਸੋਡ, ਇੱਕ ਨਵੇਂ ਹੋਰ ਲੇਖ ਦੇ ਨਾਲ। ਧੰਨਵਾਦੀ ਤੁਹਾਡੇ। ਮੈਂ ਇੱਥੇ ਤੁਹਾਡੇ ਕੋਲ ਇਜਾਜ਼ਤ ਲੈਣਾ। ਸਤਿ ਸ਼੍ਰੀ ਅਕਾਲ ਜੀ।